ਸੋ ਮੈਂ ਹੁਣ ਬੇਨਤੀ ਕਰਦਾ ਕੁਲਦੀਪ ਢਾਲੀਵਾਲ ਜੀ ਤੁਹਾਡਾ ਧੰਨਵਾਦ ਕਿ ਤੁਸੀਂ ਮੈਨੂੰ ਅੱਜ ਜਿਹੜਾ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਬਹੁਤ ਹੀ ਇਤਿਹਾਸਕ ਬਿੱਲ ਕੋਦਾਂ ਸਭਾ ਦੇ ਵਿੱਚ ਪੇਸ਼ ਕੀਤਾ ਉਹਦੇ ਤੇ ਵਿਚਾਰ ਦੇਂਦੇ ਪਹਿਲਾਂ ਤਾਂ ਮੈਂ ਇਸ ਬਿੱਲ ਦੀ ਬਹੁਤ ਹਮਾਇਤ ਕਰਦਾ ਔਰ ਮੈਂ ਸਬਦਾ ਕਿ ਇਹ ਜਿਹੜਾ ਮੁੱਦਾ ਜਿਹੜਾ ਅੱਜ ਪੰਜਾਬ ਦੇ ਮਿਡਲ ਕਲਾਸ ਲੋਕਾਂ ਦਾ ਗਰੀਬ ਲੋਕਾਂ ਦਾ ਹਾਲੋਂ ਜ਼ਿਆਦਾ ਹੈ ਇਹ ਸਭ ਬਹੁਤ ਵੱਡਾ ਮੁੱਦਾ ਇਹ ਇੰਨਾ ਕਬੜਾ ਮੁੱਦਾ ਹੈ ਜਿਹੜਾ ਸੀਐਮ ਸਾਹਿਬ ਨੇ ਹੱਲ ਕੀਤਾ ਅਸੀਂ ਪਹਿਲਾਂ ਵੀ ਜਦੋਂ ਸੀਐਮ ਸਾਹਿਬ ਨੂੰ ਮਿਲਦੇ ਹੀ ਕੈਬਨ ਮੀਟਿੰਗਾਂ ਦੇ ਵਿੱਚ ਜਾਂ ਉਦਾਂ ਵੀ ਅਸੀਂ ਸੀਐਮ ਸਾਹਿਬ ਨੂੰ ਬੇਨਤੀ ਕਰਦੇ ਕਿ ਸਰ ਇਹਦਾ ਕੋਈ ਹੱਲ ਕੱਢੋ ਇਹਦਾ ਆਪਾਂ ਹੱਲ ਕੱਢੀਏ ਕਿਉਂਕਿ ਹਾਈ ਕੋਰਟ ਦੇ ਵਿੱਚ ਕੇਸ ਸੀਗਾ ਸਹਿਜ ਸਹਿਜ ਇਹਦਾ ਹੱਲ ਆਇਆ ਔਰ ਇਲੈਕਸ਼ਨ ਦੇ ਵਿੱਚ ਜਦੋਂ ਸੀਗਾ ਲੋਕ ਸਭਾ ਦੇ ਵਿੱਚ ਜਿਹੜਾ ਮੇਰਾ ਤਜਰਬਾ ਹੋਇਆ ਮੈਨੂੰ ਲੱਗਾ ਕਿ ਸਭ ਤੋਂ ਵੱਡਾ ਲੋਕਾਂ ਦਾ ਮੁੱਦਾ ਹੀ ਇਹ ਹੈ ਸਭ ਤੋਂ ਵੱਡਾ ਮੁੱਦਾ ਹੈ ਲੋਕਾਂ ਦਾ ਅਮਰਸਰ ਜ਼ਿਲ੍ਹੇ ਦੇ ਵਿੱਚ ਸਰ ਮੈਂ ਲੋਕ ਸਭਾ ਦਾ ਉਮੀਦਵਾਰ ਸੀਗਾ ਮੈਨੂੰ ਅਮਰਸਰ ਦੀ ਨੁੱਕਰ-ਨੁੱਕਰ ਦੇ ਵਿੱਚ ਜਾਣਾ ਜਾਣ ਦਾ ਮੌਕਾ ਮਿਲਿਆ ਲੋਕਾਂ ਨੂੰ ਮਿਲਣ ਦਾ ਮੌਕਾ ਮਿਲਿਆ ਉਹ ਲੋਕਾਂ ਦਾ ਜਿਹੜਾ ਹਾਲ ਸੀ ਲੋਕਾਂ ਨਾਲ ਜਿਹੜੀ ਠੱਗੀ ਵਜੀ ਉਹ ਸਭ ਸੁਣ ਕੇ ਤੁਸੀਂ ਵੀ ਕਿਤੇ ਸੁਣਦੇ ਤੇ ਤੁਹਾਨੂੰ ਲੱਗਣਾ ਹੀ ਕਿ ਦਿਨੇ ਠੱਗੀਆਂ ਕਿੱਦਾਂ ਵੱਜਦੀਆਂ ਉਹਦੇ ਠੱਗੀਆਂ ਦੇ ਵਿੱਚ ਕੋਨੇ ਐਲਓਪੀ ਸਾਹਿਬ ਕਹਿ ਰਹੇ ਸੀਗੇ ਮੈਂ ਲੱਗਾ ਦੱਸ ਜੀ ਮੈਂ ਲੱਗਾ ਦੱਸ ਐਲਓਪੀ ਸਾਹਿਬ ਉਹਨੇ ਕਹਿਣ ਦੇ ਸੀਗੇ ਤੇ ਅਫਸਰ ਜੀ ਬਹੁਤੀਆ ਸਿਫਤਾਂ ਨਾ ਕਰੋ ਇਹ ਸਭ ਪਿਛਲੇ 30 ਸਾਲ ਦੇ ਵਿੱਚ ਇਹ ਜਾਣਦੇ ਆ ਬਾਦਵਾ ਸਾਹਿਬ ਅਮਸਰ ਮੰਨਾਲਾ ਜਦੋਂ ਲੰਘਦੇ ਜਿੱਥੋਂ ਕਲੋਨੀਆਂ ਦਾ ਕੰਮ ਸ਼ੁਰੂ ਹੁੰਦਾ ਬਾਈਪਾਸ ਦੇ ਬਾਦ ਬਾਦ ਜਿੰਨੀਆਂ ਕਲੋਨੀਆਂ ਕੱਤੀਆਂ ਗਈਆਂ ਪੂਰੇ ਅੰਬਸਰ ਦੇ ਚਾਸਪ ਦੇ ਸਰ ਕੱਲੀ ਕੱਲੀ ਕਲੋਨੀ ਕਿਸੇ ਬੰਦੇ ਨੂੰ ਪੁੱਛ ਲਓ ਕੇ ਰਖਸ਼ਿਆ ਨੂੰ ਪੁੱਛ ਲਓ ਵੀ ਕੋਈ ਨਹੀਂ ਕਿਰੀ 1 ਮਿੰਟ ਜਲੀਡਰ ਦਾ ਨਾਂ ਲੈਣਗੇ ਇਹ ਫਲਾਣੇ ਕੱਲੀ ਲੀਡਰ ਦੀ ਹੈ ਜੀ ਇਹ ਫਲਾਣੇ ਕਾਂਗਰਸੀ ਲੀਡਰ ਦੀ ਹੈ ਜੀ ਇਹ ਫਲਾਣੇ ਐਮਐਲਏ ਦੀ ਹੈ ਜੀ

<साताले> <साताले> <सिर्णे> बाजवा जी बैठो बाजवा जी बाजवा जी बाजवा जी, बाए जी तो आगे। आगे। करा बाजवा जी बैठो प्लीज बाजवा साहब बैठो बैठो गल करनी चेयर किया जा रहा चेयर बैठो बाजवा साहब बैठो बैठो प्लीजी तुम चेयर में अटैस करो जी